ਜੰਗ ਜੰਗ ਨਾ ਕੂਕੋ ਲੋਕੋ, ਇਹਦੇ ਮਾੜੇ ਬੜੇ ਨਤੀਜੇ ਓਏ। ਸਿਰ ਦੇ ਸਾਈਂ ਕਈਆਂ ਦੇ ਮਰਨੇ, ਕਈ ਮਰਨੇ ਭਾਈ ਭਤੀਜੇ ਓਏ। ਮਰੇ ਕੋਈ ਵੀ ਹੈ ਤੇ ਸਭ ਇਨਸਾਨ ਹਨ। ਹਰ ਆਰਮੀ ਵਾਲਾ, ਹਰ ਫੌਜੀ ਕਿਸੇ ਮਾਂ ਦਾ ਪੁੱਤ ਹੈ, ਕਿਸੇ ਔਰਤ ਦਾ ਪਤੀ ਹੈ, ਕਿਸੇ ਬੱਚਿਆਂ ਦਾ ਪਿਤਾ ਹੈ। ਸੱਥਰ ਕਿਸੇ ਵੀ ਘਰ ਵਿਛਦੇ ਨੇ, ਉਹ ਬੜੇ ਮਾੜੇ ਨੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਉਪਦੇਸ਼ ਦਿੱਤਾ ਸੀ ਕਿ ਅਸੀਂ ਇਨਸਾਨ ਹਾਂ, ਬਾਅਦ ਵਿੱਚ ਪਹਿਲਾਂ ਅਸੀਂ ਇਨਸਾਨ ਬਣੀਏ, ਬਾਅਦ ਵਿੱਚ ਠੀਕ ਹੈ ਸਾਨੂੰ ਹਿੰਦੂ ਹਾਂ, ਅਸੀਂ ਮੁਸਲਿਮ ਹਾਂ, ਅਸੀਂ ਸਿੱਖ ਹਾਂ, ਇਹ ਆਇਡੈਂਟੀਟੀ ਬਣ ਗਈ ਹੈ ਸਾਡੀ, ਪਰ ਸਭ ਨਾਲੋਂ ਪਹਿਲੀ ਗੱਲ ਤਾਂ ਅਸੀਂ ਇਨਸਾਨ ਹਾਂ ਨਾ। ਸੋ ਇਹ ਸਾਰੇ ਜਣੇ, ਚਾਹੇ ਕੋਈ ਉਧਰ ਮਸੀਤਾਂ 'ਚ ਬੈਠਾ ਹੈ ਤੇ ਚਾਹੇ ਕੋਈ ਸਾਡੇ ਮੰਦਰਾਂ 'ਚ ਬੈਠੇ ਹੈ, ਗੁਰਦੁਆਰਿਆਂ 'ਚ ਬੈਠੇ ਹੈ, ਕਿਸੇ ਵੀ ਰੱਬ ਨੂੰ ਮੰਨਦੇ ਹੋ ਨਾ, ਚਾਹੇ ਅੱਲਾ ਕਹਿ ਲਓ, ਚਾਹੇ ਰਾਮ ਕਹਿ ਲਓ, ਚਾਹੇ ਰਹੀਮ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਤੇ ਸਾਰੇ ਜਣੇ ਇਹ ਦਿਲੋਂ ਕਾਮਨਾ ਕਰੋ ਵੀ ਇਹ ਜੰਗਾਂ ਜਿਹੜੀਆਂ ਨੇ ਬੰਦ ਹੋ ਜਾਣ। ਇਹਦੇ ਨਾਲ ਘਾਣ ਹੀ ਘਾਣ ਹੋਣਾ ਹੈ। ਸ਼ਾਂਤੀ ਛੇਤੀ ਤੋਂ ਛੇਤੀ ਪਸਰੇ, ਛੇਤੀ ਤੋਂ ਛੇਤੀ ਸ਼ਾਂਤੀ ਆਵੇ।